ਹੁਣੇ ਹੁਣੇ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਆਕਾਸ਼ਦੀਪ ਸਿੰਘ ਵੱਲੋਂ ਵੱਡੀ ਜਾਣਕਾਰੀ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਬਾਜੇਕੇ ਜੋ ਕਿ ਅਕਸਰ ਹੀ bhai amritpal singh ਦੇ ਨਾਲ ਨਜ਼ਰ ਆਉਂਦੇ ਸੀ ਤੇ ਖਾਲਸਾ ਵਹੀਰ ਵਿੱਚ ਵੀ ਸ਼ਮੂਲੀਅਤ ਕਰਦੇ ਸੀ, ਪਰ ਅੱਜ bhai amritpal singh ਦੇ ਨਾਲ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਦੇ ਤਹਿਤ ਬੰਦ ਨੇ ਤੇ ਹੁਣ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਆਕਾਸ਼ਦੀਪ ਸਿੰਘ ਵੱਲੋਂ ਆਪਣੇ ਪੇਜ ਤੇ ਪੋਸਟ ਪਾ ਕੇ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕਿਹਾ ਆਕਾਸ਼ਦੀਪ ਸਿੰਘ ਨੇ, ਆਓ ਸੁਣਦੇ ਹਾਂ ਸਾਰੀ ਗੱਲਬਾਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਠ ਤਰੀਕ ਨੂੰ ਦਮਦਮਾ ਸਾਹਿਬ ਵਹੀਰ ਤੁਰਨੀ ਹੈ ਤੇ ਗਿਆਰਾਂ ਤਰੀਕ ਨੂੰ ਅੰਮ੍ਰਿਤਸਰ ਵਹੀਰ ਸਮਾਪਤ ਹੋਣੀ ਹੈ। ਲੋਕ ਵਿੱਚ ਵੱਧ ਤੋਂ ਵੱਧ ਜੁੜੋ, ਜਿਹਦੇ ਕੋਲ ਮੋਟਰਸਾਈਕਲ, ਗੱਡੀ, ਕਾਰ ਜੋ ਵੀ ਹੈ ਲੈ ਕੇ ਆਓ ਤੇ ਵਿੱਚ ਜੁੜੋ, ਤੇ ਵਿੱਚ ਪੜਾਅ ਵੀ ਆਉਣਗੇ ਤੇ ਗਿਆਰਾਂ ਤਰੀਕ ਨੂੰ ਸਮਾਪਤੀ ਹੈ। ਮੇਰੀ ਇੰਨੀ ਕੁ ਬੇਨਤੀ, ਜਿਹਨੂੰ ਗੱਲ ਦਾ ਨਾ ਪੂਰੀ ਤਰ੍ਹਾਂ ਪਤਾ ਲੱਗੇ, ਥੱਲੇ ਮੇਰਾ ਨੰਬਰ ਹੈ, ਫੋਨ ਲਾ ਕੇ ਸਾਰਾ ਕੁਝ ਪੁੱਛ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।